ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਹਲੋ ਜੀ, ਇੱਕ ਵੈਰੀ ਸੈਡ ਨਿਊਜ਼ ਸਾਡੇ ਕੋਲ ਆ ਰਹੀ ਹੈ। ਰਾਜਵੀਰ ਜਵੰਦਾ ਜਿਨ੍ਹਾਂ ਦਾ ਐਕਸੀਡੈਂਟ ਹੋ ਗਿਆ ਹਿਮਾਚਲ ਦੇ ਵਿੱਚ, ਕਿਉਂਕਿ ਉਹਨਾਂ ਨੂੰ ਬਾਈਕ ਚਲਾਉਣ ਦਾ ਬੜਾ ਸ਼ੌਕ ਸੀ ਤੇ ਕਰੇਜ਼ ਸੀ, ਕਿਉਂਕਿ ਉਹ
ਅੱਛਾ।
ਬਾਈਕ ਲਵਰ ਸੀ ਕਹਿੰਦੇ।
ਬਾਈਕ ਲਵਰ ਬੜੇ ਵੱਡੇ ਸੀ ਤੇ ਜ਼ਰਾ ਹਿਲਿੰਗ ਏਰੀਆ ਤੇ ਜਾ ਰਹੇ ਸੀ ਬਾਈਕ ਦੇ ਉੱਤੇ ਹੀ। ਯਾਦ ਇੱਕ ਵਾਰੀ ਆਪਾਂ ਵੀ ਗਏ ਸੀ ਮੋਟਰਸਾਈਕਲਾਂ ਤੇ, ਤੇ ਉਹ ਇਹਨਾਂ ਦੇ ਵਿੱਚ ਅਚਾਨਕ ਆ ਗਿਆ ਝੋਟਾ।
ਅੱਛਾ,
ਅੱਛਾ, ਝੋਟਾ ਆ ਗਿਆ ਰੋਡ ਦੇ ਉੱਤੇ ਹੀ।
ਝੋਟਾ ਅੱਗੇ ਆ ਗਿਆ ਰੋਡ ਦੇ ਉੱਤੇ ਹੀ। ਝੋਟਾ ਆਇਆ ਤੇ ਹਾਂ ਸਪੀਡ ਦੇ ਵਿੱਚ ਸੀ ਤੇ ਉਹ ਵੱਜੇ ਨੇ ਵਿੱਚ।
ਸਪੀਡ ਵਿੱਚ ਸਨ?
ਤੇ ਕਾਫੀ ਮੈਂ ਉਹਨਾਂ ਦੀ ਵੀਡੀਓ ਵੇਖਦਾ ਪਿਆ ਸੀ, ਰੀੜ੍ਹ ਦੀ ਜਿਹੜੀ ਹੱਡੀ ਹੈ ਨਾ, ਉਹ ਤਿੰਨ ਜਗ੍ਹਾ ਤੋਂ ਉਹਨਾਂ ਦੀ ਕਰੈਕ ਹੋ ਗਈ ਹੈ, ਟੁੱਟ ਗਈ ਹੈ ਤੇ ਇਸ ਟਾਈਮ ਵੈਂਟੀਲੇਟਰ ਦੇ ਉੱਪਰ ਨੇ।
ਉਸ ਤੋਂ ਇਲਾਵਾ
ਤੇ ਹਿਸਟਰੀ ਤਕਰੀਬਨ ਰਹੀ ਹੈ ਵੈਂਟੀਲੇਟਰ ਦੇ ਉੱਤੋਂ ਤਕਰੀਬਨ ਸੌ ਦੇ ਵਿੱਚੋਂ ਨਾ ਪਚਾਨਵੇਂ ਪਰਸੈਂਟ ਲੋਕ ਵਾਪਸ ਨਹੀਂ ਆਉਂਦੇ।
ਤੇ ਵੈਂਟੀਲੇਟਰ ਦੇ ਉੱਤੇ ਵੀ ਸੁਣਿਆ ਇਹਨਾਂ ਨੂੰ ਅਟੈਕ ਆ ਚੁੱਕੇ ਹੋਏ ਨੇ, ਤੇ ਉਸ ਤੋਂ ਬਾਅਦ ਇਹਨਾਂ ਦਾ ਮਣਕਾ ਵੀ ਟੁੱਟ ਗਿਆ ਹੋਇਆ ਹੈ ਪਿਛਲਾ ਵੀ ਨਾ, ਤੇ
ਤੋ ਤਿੰਨ ਦਫਾ ਮਣਕਣਾ ਵੀ ਧੁੰਦ ਦਾ ਟੁੱਟ ਗਿਆ ਹੈ, ਵੈਂਟੀਲੇਟਰ ਉੱਪਰ ਵੀ
ਇਹ ਸਮਝ ਲਓ
ਸਪਾਈਨਲ
ਤਿੰਨ ਦਫਾ।
ਔਖਾ ਹੀ ਕੰਮ ਹੈ।
ਅਟੈਕ ਵੀ ਆ ਚੁੱਕੇ ਹੋਏ ਹੋਏ
ਮਤਲਬ ਕਿ ਇਹ ਜੇ ਦੋਨੋਂ ਮੇਨ ਚੀਜ਼ਾਂ ਉਹ ਟੁੱਟ ਗਈਆਂ ਨੇ ਜਿਹੜੀਆਂ ਵੈਰੀ ਸੈਂਸਿਟਿਵ ਹੁੰਦੀਆਂ ਨੇ, ਠੀਕ ਹੈ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ
ਬ੍ਰੇਨ ਇੰਜਰੀ ਵੀ
ਤੁਹਾਡਾ ਅ, ਮਨਕਣਾ ਤੇ ਫਿਰ ਜ਼ਾਹਿਰੀ ਗੱਲ ਹੈ ਦਿਮਾਗ 'ਤੇ ਵੀ ਕੋਈ ਨਾ ਕੋਈ ਸੱਟ ਆਈ
ਹੋ ਗਈਆਂ ਨੇ, ਕਿਉਂਕਿ
ਤੇ ਬ੍ਰੇਨ
ਹੋਏਗੀ।
ਇਹ ਡਾਕਟਰ ਉਹਨਾਂ ਨੂੰ ਨਾ ਤਕਰੀਬਨ ਉਹਨਾਂ ਦਾ ਜਿਹੜਾ ਸਾਹ ਹੈ ਨਾ, ਉਹ ਦਿਮਾਗ ਤੱਕ ਨਹੀਂ ਜਾ ਰਿਹਾ।
ਇੰਜਰੀ ਵੀ ਹੋਈ ਹੈ, ਸਪਾਈਨਲ ਇੰਜਰੀ ਵੀ ਹੋਈ ਹੈ।
ਉਹ ਤਕਰੀਬਨ ਥੱਲੜਾ ਹਿੱਸਾ ਚ ਸਮਝ ਲਓ ਕਿ ਜਿਵੇਂ ਥੱਲੜਾ ਹਿੱਸਾ ਪੈਰਾਲਾਈਜ਼ ਹੋ ਜਾਂਦਾ ਨਾ, ਇਸ ਟਾਈਮ ਇਹਨਾਂ ਦੀ ਉਹ ਚੀਜ਼ ਹੋ ਗਈ ਹੋਈ ਹੈ, ਥੱਲੜਾ ਹਿੱਸਾ ਨਾ ਪੈਰਾਲਾਈਜ਼ ਹੋ ਗਿਆ ਹੋਇਆ।
ਹੂੰ ਆਕਸੀਜਨ ਨਹੀਂ ਜਾ ਰਹੀ ਉੱਪਰ।
ਤੇ ਡਾਕਟਰਾਂ ਦੀ ਵੀ ਕਹਿੰਦੇ ਨੇ ਕਿ ਜਿਹੜਾ ਬੰਦਾ ਵੈਂਟੀਲੇਟਰ ਤੇ ਚੱਲ ਜਾਂਦਾ ਨਾ, ਤਕਰੀਬਨ ਜਾਂ ਤੇ ਉਹ ਕੋਮੇ 'ਚ ਚੱਲ ਜਾਂਦਾ ਹੈ ਜਾਂ ਉਹਦੇ ਤਕਰੀਬਨ ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਚਾਂਸ ਨਾ ਬਚਣ ਦੇ ਹੁੰਦੇ ਨੇ, ਉਹ ਬਚਦਾ ਨਹੀਂ ਹੁੰਦਾ ਜਲਦੀ। ਪਰ ਫਿਰ ਵੀ ਅਸੀਂ ਰੱਬ ਸੋਹਣੇ ਅੱਗੇ ਦੁਆ ਕਰਦੇ ਹਾਂ, ਕਿਉਂਕਿ ਹਰ ਐਕਟਰ ਉਹਨਾਂ ਨੂੰ ਮਿਲਣ ਜਾ ਰਿਹਾ ਹੈ, ਹਰ ਐਕਟਰ ਉਹਨਾਂ ਦੀ ਜਾਨ ਜਾ ਰਿਹਾ, ਕਿਉਂਕਿ ਸਾਰੀ ਰੱਬ ਅੱਗੇ ਸੋਹਣੇ ਅੱਗੇ ਦੁਆਵਾਂ ਕਰਦੇ ਪਏ ਨੇ।
ਅੱਛਾ, ਮਿਲਣ ਜਾ ਰਿਹਾ, ਐਸਾ ਅਫਸੋਸ ਕਰਦਾ ਪਿਆ।
ਬਹੁਤ ਸੋਹਣੇ ਤੇ ਬਹੁਤ ਵਧੀਆ ਸਿੰਗਰ ਹੈਗੇ ਨੇ ਯਾਰ, ਕਿਉਂਕਿ ਚੰਗੇ ਬੰਦੇ ਦੀ ਹੀ ਗੱਲਬਾਤ ਹੁੰਦੀ ਹੈ, ਚੰਗਾ ਬੰਦੇ ਦੀ ਹੀ ਸਾਹਮਣੇ ਆਉਂਦੀ ਹੈ, ਕਿਉਂਕਿ ਮਾੜੇ ਬੰਦੇ ਦਾ ਫਿਰ ਉਹ ਹੋ ਵੀ ਜਾਵੇ ਨਾ, ਫਿਰ ਕਹਿੰਦੇ ਨੇ ਯਾਰ ਚਲੋ ਮਰੇ ਪਰਾਂ ਜਾਨ ਛੱਡੇ। ਪਰ ਯਾਰ ਨਰਵੇਰ ਪੰਨੂ ਬਹੁਤ ਜ਼ਿਆਦਾ ਬਹੁਤ ਵਧੀਆ ਸਿੰਗਰ ਸੀ ਯਾਰ।
ਬਹੁਤ ਵਧੀਆ ਸਿੰਗਰ ਨੇ ਪੰਜਾਬ
ਅੱਛਾ, ਆਪਾਂ ਜਿਨ੍ਹਾਂ ਦੀ ਵੀਡੀਓ ਵੇਖਦੇ ਪਏ ਆ, ਮਨਕੀਰਤ ਔਲਖ ਭਾਈ ਦੀ ਵੀਡੀਓ ਇਹ ਉਹਨਾਂ ਦਾ ਇਹ ਜਾ ਰਿਹਾ ਹੈ, ਉਹਨਾਂ ਦਾ ਉਹਨਾਂ ਦਾ
ਮਨਕੀਰਤ ਔਲਖ ਜਾ ਰਹੇ ਨੇ, ਮਨਕੀਰਤ ਉਹਨਾਂ ਨੂੰ ਮਿਲ ਕੇ ਆਏ ਨੇ ਇਹ,
ਉਹਨਾਂ ਨੂੰ ਵੇਖ।
ਇੰਟਰਵਿਊ ਹੋ ਰਿਹਾ ਨਾ,
ਹਾਂ ਇਹ ਉਹਨਾਂ ਨੂੰ ਮਿਲ ਕੇ ਆਏ ਨੇ, ਸਾਰੀ ਡਾਕਟਰਾਂ ਦੇ ਅੱਗੇ ਜਾਂਚ ਪੜਤਾਲ ਕਰਕੇ ਸੂਰਤ ਹਾਲ ਦਾ ਸਾਰਾ ਜਾਇਜ਼ਾ ਲੈ ਕੇ ਆ ਕੇ ਉਹ ਦੱਸਣ ਲੱਗੇ ਨੇ ਆਪਣੇ ਵੀਵਰਾਂ ਨੂੰ।
ਚਲੋ ਲਾਓ ਵੀਡੀਓ ਲਾਓ।
ਮਨਕੀਰਤ ਔਲਖ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ,
ਬਾਈ, ਤੁਸੀਂ ਜਾ ਕੇ ਆਏ ਅੰਦਰ, ਕਿਵੇਂ ਨੇ ਕੰਡੀਸ਼ਨ?
ਬਸ ਵੀਰੇ ਬਾਬੇ ਅੱਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦੇ ਵੀ ਚਮਤਕਾਰ ਹੀ ਹੋਵੇ, ਭਰਾ ਨੂੰ ਬਾਬਾ ਠੀਕ ਕਰੇ। ਬਾਕੀ ਯਾਰ ਕ੍ਰਿਟੀਕਲ ਆ ਬਹੁਤ,
ਓਏ ਹੋਏ
ਕ੍ਰਿਟੀਕਲ ਹਾਲਤ ਹੈ।
ਮੰਨ ਲਓ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ ਤੇ ਬਾਕੀ ਕ੍ਰਿਟੀਕਲ ਆ।
ਹਾਲਤ ਬਹੁਤ ਸੀਰੀਅਸ ਹੈ। ਓਏ ਹੋਏ
ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ।
ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਕੋਈ ਕੰਟਰੋਵਰਸੀ 'ਚ ਨਹੀਂ ਕਦੇ ਆਏ, ਕੋਈ ਕੁਛ ਨਹੀਂ, ਸਿੰਪਲ
ਕਦੇ ਨਹੀਂ ਯਾਰ ਕਿਸੇ
ਨਹੀਂ,
ਸੋਬਰ ਹੈ।
ਚੀਜ਼ 'ਚ ਨਹੀਂ ਯਾਰ, ਛੋਟੇ ਬੱਚੇ ਆ ਯਾਰ, ਦੋ, ਦੋ, ਦੋ ਨਿਆਣੇ ਆ ਹੈਂ ਤੇ ਨਾ
ਉਹ ਵਾਕਈ ਨਹੀਂ ਵੜਿਆ ਬੰਦਾ।
ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ ਬੀਇੰਗ ਫਾਦਰ, ਕਿਵੇਂ ਉਹ ਬੱਚੇ ਛੋਟੇ ਛੋਟੇ।
ਨਹੀਂ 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 ਬਹੁਤ ਕਿਵੇਂ ਮਰਜ਼ੀ ਵਾਹਿਗੁਰੂ ਨੂੰ ਅਰਦਾਸ ਆ, ਦਾਤਾ ਕਿਵੇਂ ਮਰਜ਼ੀ ਕਰ, ਚਮਤਕਾਰ ਕਰ, ਭਰਾ ਨੂੰ ਠੀਕ ਕਰ, ਬਸ ਹੋਰ ਕੁਛ ਨਹੀਂ। ਮੇਰੇ ਕੋਈ
ਉੱਪਰ ਬਈ ਕੀ ਹਾਲਾਤ ਨੇ, ਮਤਲਬ ਘਰ ਦੇ ਡਾਕਟਰਸ ਕੀ ਕਹਿ ਰਹੇ ਨੇ, ਕਿਉਂਕਿ ਹਰੇਕ ਬੰਦਾ ਅਰਦਾਸ ਕਰ ਰਿਹਾ ਅੱਜ।
ਨਹੀਂ, ਹਾਂ ਅਰਦਾਸ ਕਰੋ ਬਸ, ਭਲਾ ਭਲਾ ਹੋਊਗਾ ਬਸ, ਕਿਵੇਂ ਮਰਜ਼ੀ। ਮੈਂ ਤਾਂ ਬਾਬੇ ਨੂੰ ਆਹੀ ਕਹਿੰਦਾ, ਬਾਬਾ ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਠੀਕ ਕਰ, ਬਸ ਠੀਕ ਕਰ।
ਗ੍ਰਹਿਣ ਜਿਹਾ ਲੱਗ ਗਿਆ ਇੱਕ ਇੰਡਸਟਰੀ ਨੂੰ ਦੇਖਦੇ ਨਾ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ।
ਉਹ ਯਾਰ ਇੱਕੋ ਦਮ ਯਾਰ ਵੇਖਿਆ ਨਹੀਂ ਜਾਂਦਾ ਬਾਈਕ ਤੇ। ਮੈਂ ਮੈਨੂੰ ਵੀ ਇੱਕ ਵਾਰੀ, ਮੈਂ ਵੀ ਲੇਹ ਲਦਾਖ ਸੀ ਉਦੋਂ ਹਨਾ, ਬਾਈਕ ਦਾ ਨੂੰ ਸ਼ੁਰੂ ਤੋਂ ਜਿਵੇਂ ਬੰਦਾ ਸ਼ੌਕੀ ਸ਼ੌਕੀਨ ਹੁੰਦਾ। ਬਾਕੀ ਦੱਸਿਆ ਕਹਿੰਦੇ ਵੀ ਬਾਈਕ ਆਉਂਦਾ ਸੀ ਐ, ਉਹ ਆਪਣਾ ਢੱਠਾ ਨਹੀਂ ਹੁੰਦਾ ਸਾਹਣ, ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਹਨਾ, ਸਾਹਣ ਵੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਰੀੜ੍ਹ ਦੀ ਹੱਡੀ ਹਨਾ ਦੋ ਥਾਵਾਂ ਤੋਂ ਟੁੱਟੀ ਆ, ਤੇ ਇੱਥੋਂ ਮਣਕਾ ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ, ਉਹਦੇ ਕਰਕੇ ਆਕਸੀਜਨ, ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ।
ਸਾਹ ਵਿੱਚ ਉਤਰ ਗਏ ਨੇ। ਓਏ ਹੋਏ ਓਏ,
ਤੇ ਬਾਬਾ ਸਹੀ ਕਰੇ ਕਿਵੇਂ ਮਰਜ਼ੀ ਵੀਰੇ, ਸਾਰੇ ਅਰਦਾਸਾਂ ਕਰੋ ਚਮਤਕਾਰ ਹੋਵੇ ਕਿਵੇਂ ਮਰਜ਼ੀ, ਬਸ ਬਾਬਾ ਠੀਕ ਕਰੇ ਯਾਰ।
ਅਸੀਂ ਵੀ ਦੇਖ ਕੇ ਆਏ ਆ ਉੱਪਰ
ਪਰਿਵਾਰ ਬੰਦੇ ਬਿਨਾਂ ਹਨਾ, ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ, ਬਹੁਤ
ਕੋਈ ਪਰਿਵਾਰ। ਉਹਨਾਂ ਦੇ
ਦੋ ਬੱਚੇ ਨੇ ਉਹਨਾਂ ਦੇ,
ਔਖਾ।
ਪਿਤਾ ਦੀ ਵੀ ਡੈਥ ਹੋ ਗਈ ਸੀ ਤਿੰਨ ਚਾਰ ਮਹੀਨੇ ਪਹਿਲਾਂ।
ਪਤਾ ਮੈਨੂੰ ਸਾਰਾ, ਕਿਵੇਂ ਮਰਜ਼ੀ ਬਸ ਬਾਬਾ ਭਲੀ ਕਰੇ, ਸਾਰੇ ਅਰਦਾਸ ਕਰੋ ਯਾਰ। ਹੈਂ ਹਾਂ ਉਹ ਵੀ ਕੈਨੇਡਾ ਯਾਰ ਇਕੱਠੇ ਨੇ ਆ।
ਇਕੱਠੇ ਰਹੇ ਹੋ, ਪੰਜਾਬ ਦੇ ਲਈ ਹਰ ਥਾਂ ਤੇ ਖੜੇ ਹੋਏ ਹੋ,
ਉਦੋਂ ਕਹਿੰਦਾ ਹੁੰਦਾ ਸੀ ਵੀ ਮੇਰੇ ਨਾਲ ਵੀ, ਉਦੋਂ ਮੈਨੂੰ ਲੱਗਦਾ ਜਵੰਦੇ ਦੀ ਭੈਣ ਦਾ ਰਿਸ਼ਤਾ ਸੀ, ਪਤਾ ਨਹੀਂ ਸਕੀ ਭੈਣ ਦਾ ਸੀ, ਪਤਾ ਨਹੀਂ ਕਜ਼ਨ ਦਾ ਸੀ। ਉਦੋਂ ਕਹਿੰਦਾ ਹੁੰਦਾ ਸੀ ਯਾਰ ਮਨਕੀਰਤ ਵੀਰੇ ਰਿਸ਼ਤਾ ਲੱਭਣਾ ਹੈਂ। ਮੇਰੇ ਨਾਲ ਪੰਦਰਾਂ ਦਿਨ ਅਸੀਂ ਆ ਟੋਰਾਂਟੋ ਇਕੱਠੇ ਰਹੇ ਹਾਂ ਯਾਰ, ਬੜਾ ਵਧੀਆ ਇਨਸਾਨ। ਬਸ ਮੈਂ ਮੈਂ ਇੱਕੋ ਹੀ ਕਹਿੰਦਾ ਬਸ ਵੀ ਬਾਬਾ ਚਮਤਕਾਰ ਕਰ, ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਕਰ, ਵਾਹਿਗੁਰੂ ਹਨਾ ਅਰਦਾਸ ਆ।
ਜਿਵੇਂ ਮਰਜ਼ੀ, ਬਿਲਕੁਲ।
ਤੇ ਬਾਕੀ ਵੇਖੋ, ਬਾਕੀ ਮੈਂ ਆਪਣਾ ਥੋੜਾ ਮੈਂ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਹਨਾ, ਵੀ ਆਪਣਾ ਥਰੈਟਾ ਥਰੂਟਾ ਹੀ ਕਰਕੇ ਤੇ ਬਾਕੀ ਅਪ ਟੂ ਡੇਟ।
ਨਹੀਂ, ਤੁਸੀਂ ਵੀ ਆਪਣਾ ਧਿਆਨ ਰੱਖੋ ਕਿਉਂਕਿ ਬਹੁਤ ਜ਼ਿਆਦਾ ਤੁਸੀਂ ਵੀ ਔਖੇ ਸਮੇਂ ਦੇ
ਹਾਂ
ਤੁਸੀਂ ਵੀ ਬਾਈ ਸੜਕਾਂ ਤੇ ਰਹਿੰਦੇ ਹੋ ਅੱਜ ਕੱਲ੍ਹ ਸੇਵਾ।
ਵਿੱਚੋਂ ਲੰਘ ਰਹੇ ਹੋ।
ਹਾਂ ਹਾਂ ਨਹੀਂ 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 ਪੂਰਾ ਯਾਰ। ਬਾਕੀ ਸਾਰੇ ਇੱਧਰ ਅਰਦਾਸ ਕਰੋ, ਅਸੀਂ ਵੀ ਚੱਲੇ ਹਾਂ ਗੁਰਦੁਆਰੇ ਚੱਲੇ ਹਾਂ, ਠੀਕ ਆ, ਭਰਾ ਵੱਲੋਂ ਮੱਥਾ ਟੇਕ ਕੇ ਆਉਂਦੇ ਆ, ਠੀਕ ਆ, ਬਾਬੇ ਨੂੰ ਤੇ ਪਤਾ ਨਹੀਂ ਕਿਹਦੀ ਦੁਆ ਲੱਗ ਜਾਣੀ ਆ, ਠੀਕ ਆ। ਸਾਰੇ ਜਿੰਨਾ ਜਿੰਨੇ ਵੀ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਵੇਖ ਰਹੇ ਆ, ਸਾਰਿਆਂ ਨੂੰ ਬਸ ਇੱਕੋ ਆ ਵੀ ਬਾਬੇ ਨੂੰ ਅਰਦਾਸ ਕਰੋ, ਬਾਬਾ ਚਮਤਕਾਰ ਕਰ, ਕਿਵੇਂ ਮਰਜ਼ੀ ਠੀਕ ਕਰ, ਠੀਕ ਆ ਬਾਈ।
ਸਿਰ ਦੇ ਵਿੱਚ ਸਿਰ ਦੇ ਵਿੱਚ ਗਰਦਨ ਦੀ ਹੱਡੀ ਸਾਰੇ
ਮੇਰੇ ਕਹਿੰਦੇ ਨਾ ਵੀ ਪਤਾ ਨਹੀਂ ਮਾਈਂਡ ਨੂੰ ਆਕਸੀਜਨ ਜਿਵੇਂ ਆਪਾਂ ਨੂੰ ਆਣਾ ਆਣਾ ਯਾਰ, ਆਕਸੀਜਨ ਨਹੀਂ ਜਾ ਰਹੀ ਤੇ ਸਪਾਈ ਹਾਂ ਮਣ ਮਣਕੇ ਟੁੱਟੇ ਆ।
ਬ੍ਰੇਨ ਡੈਡ ਹੋਇਆ ਪਿਆ ਉਹਦਾ, ਸਪਾਈਨ ਟੁੱਟੀ ਆ। ਠੀਕ ਹੈ ਬਾਈ, ਤੁਸੀਂ ਵੀ ਕਿਉਂਕਿ ਜਾਓ ਜੀ।
ਹਾਂ ਮੈਂ ਨਾ ਹਾਂ ਬਾਈ ਗੁਰੂ ਘਰ ਚੱਲੇ ਆ ਤੇ ਬਾਬੇ ਨੂੰ ਬਸ ਅਰਦਾਸ ਕਰੀਏ ਵੀ ਭਰਾ ਠੀਕ ਹੋਵੇ ਕਿਵੇਂ ਕਿਵੇਂ ਮਰਜ਼ੀ ਹਨਾ।
ਓਕੇ ਬਾਈ ਜੀ, ਜੀ ਓਕੇ ਬਾਈ ਜੀ ਜੀ।
ਬਿਲਕੁਲ, ਮਨਕੀਰਤ ਔਲਖ ਹਾਲ ਜਾਣ ਕੇ ਪਹੁੰਚੇ ਹਾਲ ਜਾਣ ਕੇ ਪਹੁੰਚੇ ਨੇ, ਰਾਜਵੀਰ ਜਵੰਦਾ ਨੂੰ ਮਿਲ ਕੇ ਆਏ ਨੇ।
ਤਾਂ ਇਹ ਸਨ ਮਨਕੀਰਤ ਔਲਖ ਜੋ ਕਿ ਲਗਾਤਾਰ ਜਿਹੜਾ।
ਕਹਿ ਰਹੇ ਨੇ ਕਿ ਹਾਲਤ ਬਹੁਤ ਨਾਜ਼ੁਕ ਹੈ, ਪਰਿਵਾਰ ਸਦਮੇ 'ਚ ਵੀ ਹੈ, ਦੁੱਖ ਦੇ ਵਿੱਚ ਵੀ ਹੈ। ਅਰਦਾਸ ਦੀ ਵੱਡੀ ਤਾਕਤ ਹੈ ਤੇ ਅਰਦਾਸ ਦੇ ਨਾਲ ਉਹਨਾਂ ਦੀ ਜਾਨ ਬਚ ਸਕਦੀ ਹੈ। ਸੋ ਪੂਰੇ ਪੰਜਾਬ ਜਿਹੜਾ ਹੈ ਰਾਜਵੀਰ ਜਵੰਦਾ ਲਈ ਅਰਦਾਸ ਕਰੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ। ਰਾਜਵੀਰ ਜਵੰਦਾ ਬਾਈ ਦੀ ਸਿਹਤਯਾਬੀ ਲਈ ਪੂਰਾ ਪੰਜਾਬ ਅਰਦਾਸ ਕਰ ਰਿਹਾ, ਤਾਂ ਉਹਨੂੰ ਚਾਹਣ ਵਾਲੇ ਵੀ ਫੋਰਟਿਸ ਹਸਪਤਾਲ ਦੇ ਬਾਹਰ ਪਹੁੰਚ ਰਹੇ ਨੇ। ਬਾਈ, ਮਨ ਬਹੁਤ ਭਰਿਆ ਹੋਇਆ ਤੁਹਾਡਾ, ਮੈਂ ਅੱਖਾਂ 'ਚ ਦੇਖ ਰਿਹਾ ਹੈਗਾ।
ਸਾਰੇ ਫੈਨ ਵੀ ਇਹਨਾਂ ਦੇ ਹਸਪਤਾਲ ਬਾਹਰ ਆਏ ਨੇ।
ਜਦੋਂ ਖਬਰ ਮਿਲੀ ਕੀ ਰਿਐਕਸ਼ਨ ਸੀ?
ਵੀਰੇ ਜਦੋਂ ਵੀ ਮੈਂ ਯਾਰ ਬਾਰ-ਬਾਰ ਖਬਰ ਦੇਖੀ ਐ ਸੀਗਾ ਵੀ ਯਾਰ ਮੈਨੂੰ ਐ ਦੀ ਮੈਂ ਕਦੋਂ ਫੋਰਟੀ 'ਚ ਜਾਵਾਂ ਯਾਰ, ਮੈਂ ਡਿਊਟੀ ਤੋਂ ਆਇਆ ਨਾਲ ਦੀ ਨਾਲ ਉਹ ਮੈਂ ਬਾਈ ਨੂੰ ਦੇਖ ਕੇ ਇੱਕ ਵਾਰੀ ਜੇ ਪਤਾ ਲੱਗ ਜੇ ਵੀ ਸਹੀ ਸਲਾਮਤ ਹੋਵੇ ਯਾਰ। ਪਰਮਾਤਮਾ ਦਾ ਸ਼ੁਕਰ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋਵੇ, ਕੋਈ ਨੁਕਸਾਨੀਦਾਇਕ ਇਹੀ ਚੀਜ਼ ਨਾ ਘਟਨਾ ਨਾ ਵਾਪਰੀ ਹੋਵੇ ਯਾਰ। ਮੈਨੂੰ ਬਹੁਤ ਯਾਰ ਮਤਲਬ ਫੀਲ ਹੋ ਰਿਹਾ ਬਾਈ ਦੇ ਯਾਰ, ਇਹਨਾਂ ਨੇ ਪਿੱਛੇ ਵੀ ਆ ਹੜ੍ਹਾਂ ਬਾਰੇ ਵੀ ਵਿਚਾਰੇ ਨੇ ਬਹੁਤ ਸਹਿਯੋਗ ਦਿੱਤਾ ਯਾਰ, ਜਿੱਥੇ ਖੜਿਆ ਹਰੇਕ ਥਾਂ 'ਤੇ ਖੜ੍ਹਾ ਹੀ ਖੜ੍ਹਾ ਵਿਚਾਰਾ ਯਾਰ। ਪਰ ਹੁਣ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਵੀਰੇ ਵੀ ਪਰਮਾਤਮਾ ਉਹਦਾ ਸਹੀ ਸਲਾਮਤ ਉਹਨੂੰ ਸਹੀ ਠੀਕ ਠਾਕ ਕਰਦੇ ਯਾਰ।
ਜਿੱਦਾਂ ਜਿੱਦਾਂ ਖਬਰਾਂ ਤੁਹਾਡੇ ਸਾਹਮਣੇ ਆ ਰਹੀਆਂ, ਮਨ ਬੈਠ ਰਿਹਾ ਹਨਾ ਭਾਰਾ।
ਬਿਲਕੁਲ ਬਾਈ, ਬਹੁਤ ਜ਼ਿਆਦਾ ਮਨ ਉਦਾਸ ਹੈ ਵੀਰੇ ਯਾਰ। ਮੈਂ ਇਹਨੂੰ ਬਾਈ ਨੂੰ ਮੇਰੇ ਨਾਲ ਤੀ, ਮੈਂ ਇਹਨੂੰ ਕਿਹਾ ਪਹਿਲਾਂ ਆਪਾਂ ਫੋਟੋ 'ਚ ਚੱਲਦੇ ਹਾਂ, ਫਿਰ ਘਰੇ ਚੱਲੀ ਮਾਂ ਤੂੰ ਮੇਰੇ ਨਾਲ। ਇਹਨੂੰ ਮੈਂ ਇਹ ਵੀ ਡਿਊਟੀ ਤੋਂ ਆਇਆ ਵਿਚਾਰਾ, ਮੈਂ ਕਿਹਾ ਵੀਰੇ ਪਹਿਲਾਂ ਫੋਰਟਿਸ ਜਾ ਕੇ ਮੈਂ ਬਾਈ ਇੱਕ ਵਾਰੀ ਪਤਾ ਕਰ ਲਈ ਯਾਰ, ਨਹੀਂ ਕਰਨਾ ਤਾਂ ਮਹਾਰਾਜ ਨੇ ਚਲੋ ਨਾ, ਪਰ ਇਹ ਸਹੀ ਸਲਾਮਤ ਸਾਰੇ ਪੰਜਾਬ ਨੂੰ ਅਰਦਾਸ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋ ਜੇ ਯਾਰ। ਬਸ।
ਬਾਈ ਕੀ ਕਹਿਣਾ ਚਾਹੁੰਦੇ ਹੋ? ਅੱਜ ਹਸਪਤਾਲ ਦੇ ਬਾਹਰ ਜਵੰਦਾ ਨੂੰ ਚਾਹਣ ਵਾਲੇ ਸਾਰੇ ਪਹੁੰਚ ਰਹੇ ਨੇ।
ਹਾਂ ਹਾਂ ਵੀਰੇ ਯਾਰ, ਬਹੁਤ ਦੁਖਦਾਈ ਘਟਨਾ ਗਈ ਯਾਰ ਹਨਾ। ਇਹ ਸਰਕਾਰਾਂ ਦੀ ਅਣਗਹਿਲੀਆਂ ਨੇਗੀਆਂ ਯਾਰ। ਇਹ ਜੇ ਆਪਾਂ ਕਹਿ ਦਈਏ ਵੀ ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ, ਹਰੇਕ ਬੰਦਾ ਇੱਥੇ ਆ ਕੇ ਤਾਂ ਯਾਰ ਝੁਕਦੀ ਹੈ।
ਬਾਈ ਸਰਕਾਰਾਂ ਦੀ ਅਣਗਹਿਲੀ ਦੀ ਗੱਲ ਕੀਤੀ, ਐਕਸੀਡੈਂਟ ਹੋਇਆ, ਮੋਟਰਸਾਈਕਲ ਦੇ ਅੱਗੇ ਗਾਂ ਆਈ, ਆਪਾਂ ਗਊ ਸੈਸ ਦਿੰਨੇ ਆਗੇ।
ਹੂੰ ਸਭ ਕੁਝ ਦਿੰਦੇ ਹੈਗੇ ਵੀਰੇ ਯਾਰ, ਆਪਣਾ ਇੱਕ ਵੀ ਨਹੀਂ ਸੁਣਿਆ ਜਾਂਦਾ ਹੈਗਾ ਵੀਰੇ। ਇਹ ਤਾਂ ਕੁਝ ਵੀ ਨਹੀਂ ਹੈਗਾ, ਨਾਰਮਲ ਗੱਲਾਂ ਨੇਗੀਆਂ। ਅਸੀਂ ਪਿੰਡਾਂ ਦੇ ਵਿੱਚ ਬਿਲੋਂਗ ਕਰਦੇ ਹੈਗੇ ਹਨਾ, ਉੱਥੇ ਜਾ ਕੇ ਦੇਖੋ ਗਾਂ ਇੰਨੇ ਜ਼ਿਆਦਾ ਗਾਂ ਨੇਗੀਆਂ ਨਾ, ਜਿੰਨੇ ਗੱਲਾਂ ਛੱਡ ਦੋ। ਇਹ ਸ਼ਹਿਰਾਂ ਦੇ ਵਿੱਚ ਹੀ ਗਊ ਟੈਕਸ ਦੇ ਕਰੇ ਨੇ, ਗਊ ਮਾਤਾ ਮੰਨਦੇ ਹੈਗੇ, ਪਰ ਆਪਣੇ ਇੱਥੇ ਜਾ ਕੇ ਦੇਖੋ ਵੀਰੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇਗੇ। ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਵੀਸੀਆਂ ਦੇ। ਆਹ ਹੁਣ ਅੱਜ ਦੇਖ ਲਓ ਆਪਾਂ ਭੁਗਤੀ ਰਹੇ ਹੈਗੇ ਵੀਰੇ ਯਾਰ, ਕਿੱਡਾ ਵੱਡਾ ਸਿੰਗਰ ਹੈਗਾ ਯਾਰ, ਆਪਣਾ ਆਪ ਖੁਦ ਸੁਣ ਕੇ ਥੋੜੀ ਸੁਣ ਰਹੀ ਆ ਰਹੀ ਹੈ ਜੀ।
ਬਾਈ ਰਾਜਵੀਰ ਜਵੰਦੇ ਬਾਰੇ ਸ਼ਾਇਦ ਤੁਸੀਂ ਜਾਣਦੇ ਹੋ, ਮੈਂ ਥੋੜਾ ਅੱਗੇ ਆ ਜਾਓ, ਅਗਾਂਹ ਸੜਕ ਆ। ਰਾਜਵੀਰ ਜਵੰਦਾ ਜਦੋਂ ਕਿਸਾਨ ਅੰਦੋਲਨ ਦੀ ਸਟੇਜ ਤੇ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੀ, ਉਹਨੂੰ ਖਬਰ ਮਿਲੀ ਕਿ ਉਹਦੇ ਫਾਦਰ ਸਾਹਿਬ ਨਹੀਂ ਰਹੇ, ਫਿਰ ਵੀ ਉਹਨੇ ਚੜ੍ਹਦੀ ਕਲਾ ਦੀ ਗੱਲ ਕੀਤੀ।
ਹਾਂਜੀ ਹਾਂ ਵੀਰੇ, ਪਿੱਛੇ
ਬਾਈ
ਬਿਲਕੁਲ ਬਾਈ,
ਕਈ ਮਹੀਨੇ ਪਹਿਲੇ ਉਹਨਾਂ ਦੇ ਫਾਦਰ ਸਾਹਿਬ ਫੌਤ।
ਇਹ ਕੋਈ ਇਹ ਪੰਜਾਬੀ ਹੋ ਸਿਰਫ ਹੌਸਲਾ ਦੇਣ ਵਾਲੇ ਵੀਰੇ ਜਿਹੜੇ ਇਹ ਇਹ ਪੰਜਾਬ ਦੇ ਵਿੱਚ ਉਹ ਖੂਨ 'ਚ ਹੀ ਮਿਲੀ ਹੋਈ ਹੈ ਦਲੇਰੀ ਇਹ ਪੰਜਾਬ ਨੂੰ।
ਅੱਜ ਉਹਦੇ ਚੰਗੇ ਕੰਮ ਚੇਤੇ ਆ ਰਹੇ ਆ।
ਆ ਆ ਰਹੇ ਆ ਵੀਰੇ ਯਾਰ। ਇਹ ਤਾਂ ਯਾਰ ਮੋਸਟਲੀ ਵੀਰੇ ਯਾਰ ਕੋਈ ਵੀ ਆ ਬੰਦਾ ਚਾਹੀਦੀ ਹੈ ਨਾ, ਇਹ ਆਪਾਂ ਨੂੰ ਚੰਗੇ ਕੰਮ ਨੇ ਜਿਹੜੇ ਨਾ ਆਪਾਂ ਜਿਉਂਦੇ ਜੀ ਦੇਖਣੇ ਚਾਹੀਦੇ ਨੇ, ਬਾਅਦ ਚੋਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ ਹੈਗੀਆਂ ਜਦੋਂ ਬੰਦਾ ਟਾਈਮ ਤੇ ਹੈਗਾ। ਹੁਣ ਆਪਾਂ ਦੇਖ ਹੀ ਰਹੇ ਸੀ ਹੜ੍ਹ ਪੀੜਤਾਂ ਵਕਤ ਵੀ, ਕਿਸਾਨ ਅੰਦੋਲਨ ਵਕਤ ਵੀ ਬਾਈ ਨਾਲ ਖੜੇ ਆ ਯਾਰ।
ਸੋ ਬਿਲਕੁਲ ਗੁਲਾਬ ਸਿੱਧੂ ਲੰਘ ਕੇ ਗਏ ਨੇ ਬਾਈ, ਪੂਰੀ ਇੰਡਸਟਰੀ ਉਰੇ ਫਿਕਰਮੰਦ ਹੈ ਬਾਈ ਗਿੱਲ ਰੌਂਤਾ।
ਬਿਲਕੁਲ ਬਾਈ ਯਾਰ, ਜਿਹਨੂੰ ਹਰੇਕ ਨਾਲ ਪਿਆਰ ਤੀ ਬਾਈ ਯਾਰ, ਪਿਆਰ ਮੁਹੱਬਤ ਨਾਲ ਹਰੇਕ ਬੰਦਾ
ਗੁਲਾਬ ਸਿੱਧੂ ਦੇ ਗਿੱਲ ਰੰਤਾ ਵੀ ਪਿੱਛੇ ਲੰਘ ਕੇ ਗਏ ਨੇ, ਸਾਰੇ ਹੀ ਉੱਥੋਂ ਉਹ ਵਿਚਾਰੇ,
ਜਿੰਨੇ ਆਪਣਾ ਸਿੰਗਰ ਨੇ ਨਾ
ਤਾਂ ਹੀ ਹਰੇਕ ਬੰਦਾ ਪਹੁੰਚ ਰਿਹਾ ਯਾਰ, ਜੇ ਪਿਆਰ ਤੀ ਬੰਦੇ ਨੇ ਬਣਾਇਆ ਹੋਇਆ ਸੀ ਯਾਰ,
ਸਾਰੇ
ਸਾਰੇ ਮਿਲਣ ਜਾ ਰਹੇ ਨੇ,
ਪੰਜਾਬ
ਹੀ ਉੱਥੋਂ।
ਐਕਟਰ ਜਿੰਨੇ ਵੀ ਨੇ ਮਿਲਣ ਜਾ ਰਹੇ।
ਵਾਸਤੇ ਖੜਦਾ ਸੀ ਯਾਰ ਸਾਰਾ ਕੁਝ ਵਿਚਾਰਾ। ਚਲੋ ਮਹਾਰਾਜ ਯਾਰ ਸੁੱਖ ਸ਼ਾਂਤੀ ਬਖਸ਼ੇ ਵਿਚਾਰਾ, ਸਹੀ ਸਲਾਮਤ ਯਾਰ ਠੀਕ ਹੋ ਜੇ ਇੱਕ ਵਾਰੀ, ਇਹੀ ਅਰਦਾਸ ਹੈ ਮੇਰਾ ਵੀ ਜਿੰਨਾ ਵੀ ਹੋ ਸਕੇ।
ਅੱਜ ਬਾਈ ਉੱਦਾਂ ਜਵੰਦੇ ਬਾਈ ਦੀ ਇੱਕ ਸਿਫਤ ਵੀ ਹੈਗੀ, ਕਦੀ ਕੋਈ ਮਾੜਾ ਗੀਤ ਨਹੀਂ ਗਾਇਆ, ਉਹਨੇ ਪੱਗ ਨੂੰ ਪ੍ਰਮੋਟ ਕੀਤਾ, ਪੰਜਾਬੀਅਤ ਨੂੰ।
ਬਿਲਕੁਲ ਬਈ, ਸਭ ਤੋਂ ਵਧੀਆ ਵਧੀਆ ਸੁੱਚੇ ਸੱਚੇ ਗਾਣੇ ਨੇ ਯਾਰ, ਐਵੇਂ ਦਾ ਕੋਈ ਗਾਣਾ ਨਹੀਂ ਉਹਦਾ ਬਾਈ ਦਾ, ਤਾਂ ਕਰਕੇ ਇਹਨੂੰ ਯਾਰ ਪਰਮਾਤਮਾ ਸਹੀ ਸਲਾਮਤ ਬਖਸ਼ੇ। ਐਵੇਂ ਦੀ ਕੋਈ ਉਹਨੇ ਕਦੇ ਕਲਚਰ ਨਹੀਂ ਗਾਣਾ ਮਾੜਾ ਗਾਇਆ, ਸਰਦਾਰੀ ਚੋਂ ਸਰਦਾਰੀ ਕਾਇਮ ਹੀ ਰੱਖੀ ਹੈ ਬਾਈ ਨੇ ਯਾਰ। ਬਿਲਕੁਲ।
ਸਰਦਾਰੀ ਕਾਇਮ ਰੱਖੀ ਬਾਈ ਨੇ।
ਬਿਲਕੁਲ ਭਾਜੀ, ਮੈਂ ਹੁਣ ਸਿੱਧਾ ਮਨਾਲੀ ਤੋਂ ਆ ਰਿਹਾ ਸੀ, ਘਰ ਨਹੀਂ ਗਿਆ ਪਹਿਲਾਂ ਇੱਥੇ ਪਹੁੰਚਿਆ, ਮੈਂ ਜਾ ਕੇ ਦੇਖੇ ਕੀ ਹਿਸਾਬ ਕਿਤਾਬ, ਕੀ ਹੁਣ ਬਣਿਆ ਕੀ ਨਹੀਂ।
ਤੇ ਬੜਾ ਦੁੱਖ ਹੋ ਰਿਹਾ ਸੁਣ ਕੇ ਜੀ, ਬਹੁਤ ਜ਼ਿਆਦਾ ਦੁੱਖ ਹੋ ਰਿਹਾ। ਸਿੱਧਾ ਮਨਾਲੀ ਤੋਂ ਆ ਰਹੀ, ਸਿੱਧਾ ਇੱਥੇ ਆ ਕੇ।
ਰਾਜਵੀਰ ਜਵੰਦੇ ਨੂੰ ਪਿਆਰ ਕਰਦੇ?
ਬਹੁਤ ਜ਼ਿਆਦਾ ਪਿਆਰ ਕਰਦੀ, ਇੰਨੇ ਵਧੀਆ ਗਾਣੇ ਦਿੱਤੇ ਆਪਾਂ ਨੂੰ, ਬਹੁਤ ਵਧੀਆ ਤੇ ਸਾਫ਼ ਸੁਥਰੇ ਗਾਣੇ ਦਿੱਤੇ ਆਪਾਂ ਨੂੰ ਜੀ। ਤੇ ਇਹੀ ਅਰਦਾਸ ਕਰ ਰਿਹਾ ਜੀ, ਜਲਦੀ ਜਲਦੀ ਕੋਈ ਅੱਛੀ ਖਬਰ ਆਵੇ ਤਾਂ ਦਿਲ ਖੁਸ਼ ਹੋਵੇ ਜੀ।
ਜਿਵੇਂ ਜਿਵੇਂ ਸਮਾਂ ਲੰਘ ਰਿਹਾ ਜਾਂ ਡਾਕਟਰਾਂ ਦੀ ਗੱਲ ਸਾਹਮਣੇ।
ਅੱਛਾ, ਇਹ ਉਹਨਾਂ ਦੀ ਦੇਖਿਆ ਜਾਵੇ ਕਿ ਸਾਰੇ ਐਕਟਰ ਵਗੈਰਾ ਉਹਨਾਂ ਨੂੰ ਮਿਲਣ, ਕਿਉਂਕਿ ਯਾਰ ਇੱਕ ਬਹੁਤ ਹੀ ਵਧੀਆ ਇੱਕ ਉਹਨਾਂ ਦਾ, ਮੈਂ ਨਾ ਕਈ ਉਹਨਾਂ ਦੇ ਗਾਣੇ ਵਗੈਰਾ ਸੁਣੇ, ਉਹਨਾਂ ਦੇ ਮੈਂ ਇੰਟਰਵਿਊ ਵਿਊ ਵਗੈਰਾ ਵੀ ਸੁਣੇ ਹੋਣੇ, ਤੇ ਬੜੇ ਹੀ ਨਰਮ ਮਜ਼ਾਜ ਨਹੀਂ ਹੁੰਦਾ, ਮਿੱਠਾ ਬੰਦਾ ਜਿਹਨੂੰ ਕਹਿੰਦੇ ਨੇ, ਉਹ ਚੀਜ਼ ਹੈ।
ਹੂੰ
ਕਦੀ ਕਿਸੇ ਕੰਟਰੋਵਰਸੀ 'ਚ ਨਹੀਂ ਆਇਆ, ਕਦੀ ਕਿਸੇ ਨਾਲ ਲੜਿਆ ਨਹੀਂ ਹੈ, ਕੋਈ ਇਹਨੇ ਗਾਣਾ ਨਹੀਂ ਇਹੋ ਜਿਹਾ ਗਾਇਆ ਜਿਹਦੇ ਵਿੱਚ ਐਡਾ ਕੋਈ ਹਥਿਆਰਾਂ ਦਾ ਜਾਂ ਐਡਾ ਕੋਈ ਗੈਂਗ ਵਾਰ ਦਾ ਕੋਈ ਨੇ ਜ਼ਿਕਰ ਵੀ ਕੀਤਾ ਹੋਵੇ।
ਹੂੰ
ਬੜਾ ਮਿੱਠਾ ਜਿਹਾ ਤੇ ਬੜਾ ਪਿਆਰਾ ਜਿਹਾ ਬੰਦਾ ਹੈ। ਪਰ ਇਸ ਟਾਈਮ ਵੈਂਟੀਲੇਟਰ ਦੇ ਉੱਪਰ ਨੇ, ਵੈਂਟੀਲੇਟਰ ਦੇ ਉੱਪਰ ਵੀ ਦੋ ਦਫਾ ਉਹਨਾਂ ਨੂੰ ਅਟੈਕ ਆ ਚੁੱਕਿਆ ਹੋਇਆ, ਤੋਂ ਦੋ ਦਫਾ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਟੁੱਟ ਗਈ ਹੋਈ ਹੈ, ਕਿਉਂਕਿ ਹਾਲਤ ਉਹਨਾਂ ਦੀ ਬਹੁਤ ਜ਼ਿਆਦਾ ਸੀਰੀਅਸ ਸੀਰੀਅਸ ਹੈਗੀ।
ਦੋ ਜਗ੍ਹਾ ਤੋਂ। ਹੂੰ
ਉੱਤੋਂ ਸਭ ਤੋਂ ਮੇਨ ਗੱਲ ਹੈ, ਉਹਨਾਂ ਦੀ ਗਰਦਨ ਦਾ ਮਣਕਣਾ ਜਿਹੜਾ ਹੈਗਾ ਨਾ, ਉਹ ਵੀ
ਮਨਕਣਾ ਵੀ ਟੁੱਟ ਗਿਆ।
ਅੱਛਾ,
ਟੁੱਟ ਗਿਆ ਹੋਇਆ।
ਅੱਛਾ ਜੀ।
ਜਿਹੜੀ ਪੋਜੀਸ਼ਨ ਆਪਾਂ ਇਸ ਟਾਈਮ ਸੁਣਦੇ ਪਏ ਹਾਂ, ਉਹਨਾਂ ਦੀ ਕੰਡੀਸ਼ਨ ਜੋ ਚੱਲਦੀ ਪਈ ਹੈ, ਉਹ ਬਹੁਤ ਹੀ ਕ੍ਰਿਟੀਕਲ ਹੈ।
ਓਏ ਹੋਏ ਹੋਏ।
ਇਸ ਕ੍ਰਿਟੀਕਲ ਪੋਜੀਸ਼ਨ ਦੇ ਵਿੱਚ ਘੱਟ ਲੋਕ ਨੇ ਜਿਹੜੇ ਬਚਦੇ ਨੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੱਜਦੇ ਨੇ ਜਨਮ ਗੱਲ।
ਹਰ ਬੰਦਾ ਇਹੀ ਕਹਿ ਰਿਹਾ ਕਿ ਇਹ ਅਰਦਾਸ ਕਰੋ, ਠੀਕ ਹੈ, ਉਹਨਾਂ ਲਈ ਦੁਆ ਕਰੋ ਜਿੰਨੀ ਕਰ ਸਕਦੇ ਹੋ, ਕਿਉਂਕਿ ਉਹਨਾਂ ਨੂੰ ਇਸ ਟਾਈਮ ਦੁਆਵਾਂ ਦੀ ਲੋੜ ਹੈ
ਹੂੰ
ਬਿਲਕੁਲ ਬਿਲਕੁਲ,
ਬਿਲਕੁਲ।
ਤੇ ਦੁਆਵਾਂ ਹੀ ਦੁਆਵਾਂ ਹੀ ਉਹਨਾਂ ਨੂੰ ਬਚਾ ਸਕਦੀਆਂ ਨੇ।
ਬ- ਕਿਉਂਕਿ ਕਹਿੰਦੇ ਨੇ ਨਾ, ਜਿੱਥੇ ਦਵਾਈ ਨੇ ਅਸਰ ਨਹੀਂ ਨਾ ਕਰਨਾ,
ਉੱਥੇ
ਉੱਥੇ ਦੁਆ ਕੰਮ ਕਰ
ਉੱਥੇ
ਦਵਾ ਨਹੀਂ ਚੱਲ।
ਜਾਂਦੀ, ਦੁਆ ਅਸਰ ਕਰ ਜਾਂਦੀ ਹੈ।
ਦੁਆ ਨੇ ਅਸਰ ਕਰਨਾ ਹੈ। ਰੱਬ ਸੋਹਣਾ ਚਾਹਵੇ ਤੇ ਕੀ ਨਹੀਂ ਹੋ ਸਕਦਾ।
ਬਿਲਕੁਲ।
ਅੱਛਾ, ਉਹ ਇੱਕ ਹੋਰ ਗੱਲ ਦੱਸਦੇ ਪਏ ਸੀ ਸਨੀ ਵੀਰੇ ਕਿ ਕਿਸਾਨ ਅੰਦੋਲਨ ਅੰਦੋਲਨ ਦੇ ਵਕਤ ਇਹ ਔਨ the stage ਖੜੇ ਸੀ ਤੇ ਇਹਨਾਂ ਨੂੰ ਰਿਪੋਰਟ ਮਿਲੀ ਕਿ ਇਹਨਾਂ ਦੇ ਵਾਲਦ ਸਾਹਿਬ ਜਿਹੜੇ ਨੇ ਉਹ ਗੁਜ਼ਰ ਗਏ ਨੇ,
ਹਾਂ, ਗੁਜ਼ਰ ਗਏ ਨੇ ਬਿਲਕੁਲ।
ਹੂੰ
ਠੀਕ ਹੈ, ਤੇ ਇਹਨਾਂ ਨੇ ਫੇਰ ਔਨ the stage ਉੱਥੇ ਚੜ੍ਹਦੀ ਕਲਾ ਦੀ ਗੱਲ ਕੀਤੀ, ਆਪਣੇ ਆਪ ਨੂੰ ਢਿੱਲੇ ਨਹੀਂ ਪਾਇਆ,
ਹੂੰ
ਢਿੱਲੇ ਨਹੀਂ ਸੀ ਪੈਣ ਦਿੱਤਾ ਉਹਨਾਂ ਨੇ।
ਠੀਕ ਹੈ। ਤੇ ਉਸ ਟਾਈਮ ਤੇ ਵੀ ਇਹਨਾਂ ਨੇ ਆਵਾਮ ਨੂੰ ਉੱਥੇ ਕੰਟਰੋਲ 'ਚ ਕਰਕੇ ਉਹਨਾਂ ਨੂੰ ਕਿਹਾ ਤੁਸੀਂ ਇੱਥੇ ਬੈਠੋ, ਤੇ ਫੇਰ ਆਪ ਕਹਿੰਦੇ ਉੱਥੋਂ ਸਕਿਪ ਹੋਏ ਨੇ।
ਤੇ ਫੇਰ ਆਪ ਗਏ ਸੀ ਉਹ, ਕਿਉਂਕਿ ਉਹਨੇ ਮਨਕੀਰਤ ਔਲਖ ਨੇ ਗੱਲ ਉਹਨਾਂ ਨੇ ਕੀਤੀ ਹੈ ਕਿ ਯਾਰ ਇਕੱਲਾ ਬੰਦਾ ਹੋਵੇ ਨਾ, ਸ਼ਾਦੀਸ਼ੁਦਾ ਨਹੀਂ ਹੈ, ਬੱਚੇ ਬੀਵੀ ਨਹੀਂ ਹੈ, ਫੇਰ ਕਹਿੰਦਾ ਇੱਕ ਹੋਰ ਗੱਲ ਹੈ।
ਬੱਚੇ ਵੀ ਨੇ ਉਹਦੇ। ਹੂੰ
ਪਰ ਇੱਕ ਜਦੋਂ ਜ਼ਿੰਮੇਦਾਰੀਆਂ ਹੁਣ ਇਹਨਾਂ ਦੇ ਨਾਲ, ਅਗਰ ਖੁਦਾ ਨਾ ਖਾਸਤਾ ਇਹਨਾਂ ਨੂੰ ਕੁਝ ਹੁੰਦਾ ਵੀ ਹੈ ਤੇ
ਦੋ ਬੱਚੇ ਨੇ ਕਹਿੰਦੇ ਉਹਨਾਂ ਦੇ।
ਹੂੰ
ਇਹਨਾਂ ਦੇ ਨਾਲ ਸਮਝ ਲਓ ਦੋ ਬੱਚੇ, ਬੀਵੀ, ਤਿੰਨ ਜ਼ਿੰਦਗੀਆਂ ਖਰਾਬ ਹੁੰਦੀਆਂ ਪਈਆਂ ਨੇ ਇਸ ਟਾਈਮ, ਕਿਉਂਕਿ ਘਰ ਦਾ ਵੱਡਾ ਇਸ ਟਾਈਮ ਇਹੀ ਨੇ, ਸਰਬਰਾਹ ਇਹੀ ਹੈ ਘਰ ਦਾ ਪੂਰਾ, ਜਿਵੇਂ ਜ਼ਿੰਮੇਦਾਰੀ ਜਿਵੇਂ ਲਾ ਲਓ ਨਾ, ਉਹ ਇਸ ਟਾਈਮ ਨਰਵੇਲ ਪੰਨੂ ਦੇ
ਤਿੰਨ ਜ਼ਿੰਦਗੀਆਂ, ਬਿਲਕੁਲ। ਹੂੰ
ਲੇਕਿਨ ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ ਸਨੀ ਵੀਰੇ, ਮਤਲਬ ਕਿ ਔਨ the road ਅਗਰ ਉਹ ਫਾਸਟ ਟਰੈਕ ਹੈਗਾ,
ਹੈਗੀ ਹੈ।
ਹੂੰ
ਇਹ ਜਿਸ ਤਰ੍ਹਾਂ ਮੈਨੂੰ ਉਹ ਲੱਗਦਾ ਪਿਆ ਨਾ ਡਿੱਗੇ ਨੇ, ਤੇ ਡੈਫੀਨੇਟਲੀ ਉਹਨਾਂ ਦੀ ਸਪੀਡ ਵੀ ਜ਼ਿਆਦਾ ਹੋਏਗੀ, ਠੀਕ ਹੈ,
ਹੂੰ ਹੂੰ
ਸਪੀਡ ਇੱਕ ਸਪੀਡ ਨਹੀਂ, ਇੱਕ ਹੈਗਾ ਹਿਲੀ ਏਰੀਆ ਇਹ, ਉਹਦੇ ਵਿੱਚ ਚੜ੍ਹਾਈ ਜ਼ਿਆਦਾ, ਕਿਤੇ ਉਤਰਾਈ ਆ ਜਾਂਦੀ ਹੈ, ਕਿਤੇ ਚੜ੍ਹਾਈ ਆ ਜਾਂਦੀ ਹੈ, ਕਿਉਂਕਿ
ਹੂੰ
ਜਿਵੇਂ ਆਪਣੀ ਨਾਰਥਰਨ ਸਾਈਡ ਹੈ।
ਉਹ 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 ਚੀਜ਼ ਆ ਜਾਂਦੀ ਹੈ, ਕਿਉਂਕਿ ਉਸ ਰੋਡ ਦੇ ਉੱਤੇ ਅਗਰ ਮਾੜਾ ਜਿੰਨਾ ਵੀ ਕੋਈ ਆਪਣਾ ਐਕਸੀਡੈਂਟ ਜਾਂ ਕੋਈ ਚੀਜ਼ ਹੁੰਦੀ ਹੈ ਨਾ, ਸਭ ਤੋਂ ਜ਼ਿਆਦਾ ਡਰ ਇਹ ਹੁੰਦਾ ਕਿ ਨਾਲ ਖਾਈ ਹੈ,
ਹੂੰ ਨਾਲ ਖਾਈ ਹੈ,
ਹੂੰ,
ਇੱਕ ਪਾਸੇ ਖਾਈ ਹੋ ਜਾਂਦੀ ਹੈ, ਕਿਉਂਕਿ ਉਹ ਰੋਡ ਉੱਥੇ ਨਹੀਂ ਬਣਦੀ।
ਮਤਲਬ ਗਲਤੀ ਦੀ ਗੁੰਜਾਇਸ਼ ਨਹੀਂ ਹੈ ਉੱਥੇ।
ਅਗਰ ਸਮਝ ਲਓ ਕਿ ਅਗਰ ਉਹ ਥੱਲੇ ਨੂੰ ਰੋਡ ਜਾ ਰਿਹਾ, ਅਗਰ ਤੁਹਾਡੀ ਮੋਟਰਸਾਈਕਲ ਕਿਸੇ ਚੀਜ਼ ਨਾਲ ਵੱਜੀ ਹੈ, ਤੇ ਉਹ ਸਮਝ ਲਓ ਕਿੰਨੀ ਦੂਰ ਤੱਕ ਰਿੜ੍ਹਦੇ ਵੀ ਗਏ ਹੋਣਗੇ ਨਾਲ, ਕਿਉਂਕਿ ਉਹ ਥੱਲੇ ਲਥਾਈ ਨੂੰ ਜਾ ਰਹੇ ਆ ਜਾਂ ਚੜ੍ਹਾਈ ਨੂੰ ਜਾ ਰਹੇ ਨੇ, ਜਿਸ ਸਾਈਡ ਨੂੰ ਜਾ ਰਹੇ ਆ, ਕਿਉਂਕਿ ਉੱਥੇ ਫਿਰ ਉਸ
ਜ਼ਾਹਿਰੀ ਗੱਲ ਹੈ।
ਫਿਰ ਝੋਟਾ ਕਿਹੜਾ ਛੋਟਾ ਹੁੰਦਾ ਹੈ, ਇੰਨਾ ਵੱਡਾ ਝੋਟਾ ਹੁੰਦਾ ਵਾ।
ਟਾਈਮ ਤੇ ਝੋਟਾ ਉਹ ਚੰਗੀ ਭਲਾ ਵੱਜਣਾ ਉਹਨਾਂ ਨੇ, ਭਾਵੇਂ ਆਪਣੇ ਆਪ ਨੂੰ ਸਾਰਾ ਕਵਰ ਵੀ ਕੀਤਾ ਹੋਏਗਾ, ਪਰ ਫਿਰ ਵੀ ਜਿਹੜੀ ਰੋਡ ਦੀ ਹੁੰਦੀ ਹੈ, ਜਦੋਂ ਬੰਦਾ ਵੱਜਦਾ ਹੈ ਥੱਲੇ ਤੋਂ, ਕਿਉਂਕਿ ਕਿੰਨਾ ਭੈੜਾ ਵੱਜੇ ਹੋਣਗੇ ਕਿ ਰੀੜ੍ਹ ਦੀ ਹੱਡੀ ਦੋ ਜਗ੍ਹਾ ਤੋਂ ਉਹ ਟੁੱਟੀ ਤੇ ਧੌਣ ਦਾ ਮਣਕਣਾ ਉਹਨਾਂ ਟੁੱਟਾ, ਇਹਦਾ ਮਤਲਬ ਉਹ ਵੱਜੇ ਬਹੁਤ ਭੈੜੇ ਨੇ,
ਹੂੰ ਮਣਕਣਾ ਵੀ ਟੁੱਟ, ਜਦੋਂ ਮਣਕਣਾ ਟੁੱਟ ਗਿਆ ਸਮਝ ਲਓ ਧੌਣ ਦਾ ਬੈਲੈਂਸ ਹੀ ਖਤਮ ਹੋ ਗਿਆ।
ਅੱਛਾ, ਉਹ ਕਹਿ ਰਹੇ ਨੇ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚਦਾ।
ਉਹਨੇ ਸਾਹ ਨਹੀਂ ਨਾ ਆ ਰਿਹਾ।
ਵੈਂਟੀਲੇਟਰ ਦਾ ਮਤਲਬ ਹੁੰਦਾ ਹੈ ਮਸਨੂਈ ਜ਼ਿੰਦਗੀ। ਅਸੀਂ ਇਹਨੂੰ ਪੰਜਾਬੀ ਵਰਡਾਂ ਦੇ ਵਿੱਚ ਬੋਲਦੇ ਹਾਂ ਮਸਨੂਈ ਜ਼ਿੰਦਗੀ ਤੇ ਹੈ ਸਾਹ ਦਿੱਤਾ ਜਾ ਰਿਹਾ, ਜ਼ਿੰਦਗੀ ਬੋਲਦੇ ਨੇ, ਸਾਹ ਜ਼ਿੰਦਗੀ ਦੇ ਹੀ ਨੇ ਨਾ, ਠੀਕ ਹੈ।
ਹਾਂ, ਉਹਨਾਂ ਨੂੰ ਮਸਨੂਈ ਸਾਹ ਦਿੱਤਾ ਜਾ ਰਿਹਾ ਉਹਨਾਂ ਨੂੰ, ਮਸਨੂਈ ਸਾਹ ਦਿੱਤਾ ਉਹਨਾਂ ਨੂੰ, ਹਾਂ, ਉਹਨਾਂ ਨੂੰ ਦਿੱਤਾ ਜਾ ਰਿਹਾ।
ਤੇ ਵੈਂਟੀਲੇਟਰ ਤੇ ਨੇ। ਇਹ ਸਭ ਆਪਣੇ ਦੋਸਤਾਂ ਭਰਾਵਾਂ ਨੂੰ ਅਪੀਲ ਹੈ ਕਿ ਉਹਨਾਂ ਲਈ ਜਿੰਨੀ ਦੁਆ ਕਰ ਸਕੋ ਕਰੋ, ਠੀਕ ਹੈ, ਜਿੰਨੀ
ਬਿਲਕੁਲ, ਕਿਉਂਕਿ ਹੁਣ ਜਿੰਨੇ ਵੀ ਦੇਖ ਲਓ ਐਕਟਰ ਨੇ ਜਾਂ ਸਿੰਗਰ ਨੇ, ਸਾਰੇ ਉਹਨਾਂ ਨੂੰ ਮਿਲਣ ਤੋਂ ਬਾਅਦ ਨਾ ਸਿੱਧਾ ਗੁਰਦੁਆਰੇ ਜਾ ਰਹੇ ਨੇ, ਕਿਉਂਕਿ ਰੱਬ ਸੋਹਣਾ ਹੀ ਬਚਾ ਸਕਦਾ ਉੱਥੇ, ਕਿਉਂਕਿ ਜਿੱਥੇ ਕੋਈ ਕੰਮ
ਗੁਰਦੁਆਰੇ ਜਾ ਰਹੇ ਨੇ, ਜਿੱਥੇ ਕੋਈ ਚੀਜ਼ ਕੰਮ ਨਾ ਨਾ ਆਏ
ਕੋਈ ਚੀਜ਼ ਨਹੀਂ, ਉੱਥੇ ਦਵਾ ਕੰਮ
ਕੰਮ ਨਹੀਂ ਆਉਂਦਾ, ਉੱਥੇ ਦੁਆ ਨੇ ਕੰਮ ਕਰਨਾ।
ਉੱਥੇ ਦੁਆ ਨੇ ਕੰਮ ਆਉਣਾ
ਆਉਣੀ ਹੈ।
ਰੱਬ ਸੋਹਣਾ, ਰੱਬ ਸੋਹਣੇ ਦੇ ਹੱਥ ਵਿੱਚ ਕਾਹਦੀ ਹੈਗੀ ਹੈ, ਦੇਰ ਹੈ
ਹੁੰਦਾ,
ਬਿਲਕੁਲ, ਦੇਰ ਨਹੀਂ, ਇਨਸਾਨ
ਅੰਧੇਰ ਨਹੀਂ ਹੈ। ਉਹ ਤੇ ਮੌਤ ਦੇ ਮੂੰਹ 'ਚ ਵੀ
ਇਨਸਾਨ ਵਾਪਸ ਲਿਆ ਸਕਦਾ,
ਵਾਪਸ
ਇੱਕ ਇਨਸਾਨ ਨੂੰ ਵਾਪਸ ਲੈਣਗੇ। ਤੇ ਤੁਸੀਂ ਵੀ ਸਾਰੇ ਕਮੈਂਟਾਂ ਦੇ ਵਿੱਚ ਉਹਨਾਂ ਲਈ ਪ੍ਰੇਅਰ ਤੇ ਉਹਨਾਂ ਲਈ ਦੁਆ ਲਾਜ਼ਮੀ ਕਰਨਾ। ਸਾਡੀ ਵੀ ਉਹਨਾਂ ਲਈ ਦੁਆ ਹੈ ਕਿ ਰੱਬ ਸੋਹਣਾ ਜਲਦੀ ਉਹਨਾਂ ਨੂੰ ਚੜ੍ਹਦੀ ਕਲਾ
ਸਿਹਤਯਾਬ ਕਰੇ
ਸਿਹਤਯਾਬ ਕਰੇ।
ਸਿਹਤ ਤੇ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਪੰਜਾਬੀਆਂ ਤੇ ਹਜੇ ਹੁਣੇ ਤੇ ਥੋੜ੍ਹਾ ਕੁ ਜਿੰਨਾ ਮੁਸ਼ਕਲ ਟਾਈਮ ਤੋਂ ਗੁਜ਼ਰੇ ਨੇ ਹਾਰਟ ਦੀ ਵਜ੍ਹਾ ਤੋਂ,
ਤੇ ਆਪਣੇ ਬੱਚਿਆਂ ਦੇ ਕੋਲ ਹੋ ਜਾਣ।
ਹਾਂ, ਥੋੜਾ ਜਿਹਾ ਸੈੱਟ ਹੋਣ ਲੱਗੇ ਨੇ, ਸਟੇਬਲ ਹੋਣ ਲੱਗੇ।
ਅੱਗੋਂ ਫੇਰ ਉਹਨਾਂ ਨੇ ਇਹਨਾਂ ਦਾ ਸੁਣਿਆ ਨਰਵੇਰ ਨਰਵੇਰ ਸਾਹਿਬ ਦਾ, ਤੇ ਯਾਰ ਬੜਾ ਹੀ ਨਾ ਦਿਲ ਦੇ ਵਿੱਚ ਉਹ ਹੁੰਦੀ ਏ, ਕਿਉਂਕਿ ਦਿਲ ਦੇ ਵਿੱਚ ਜਦੋਂ ਵੀ ਕੋਈ ਪੰਜਾਬੀ ਸਿੰਗਰ ਹੈ ਨਾ, ਇਹਨਾਂ ਤੇ ਇੱਦਾਂ ਦਾ ਮਾਮਲਾ ਜਦੋਂ ਆਉਂਦਾ ਨਾ, ਦਿਲ ਦੇ ਵਿੱਚ ਇੱਕ ਡਰ ਹੁੰਦਾ ਯਾਰ ਕਿਸੇ ਨੇ ਕਰਾ ਨਾ ਦਿੱਤਾ ਹੋ ਗਿਆ ਹੋਵੇ, ਕਿਉਂਕਿ ਦੀਪ ਸਿੱਧੂ ਦਾ ਵੀ ਲਾਸਟ ਟਾਈਮ ਜਿਹੜਾ ਹੋਇਆ ਸੀ, ਉਹਨਾਂ ਦਾ ਵੀ ਐਕਸੀਡੈਂਟ ਹੋਇਆ ਸੀ ਤੇ ਕਰਵਾਇਆ ਗਿਆ ਸੀ।
ਹੂੰ ਹੂੰ ਹੂੰ
ਦਿਲ ਦੇ ਵਿੱਚ ਇੱਕ ਡਰ ਬਹਿ ਜਾਂਦਾ ਕਿ ਯਾਰ ਪੰਜਾਬੀਆਂ ਦੇ ਨਾਲ ਹੀ ਇੰਜ ਕਿਉਂ ਹੋ ਰਿਹਾ ਯਾਰ।
ਬਸ ਯਾਰ।
ਪਰ ਫਿਰ ਵੀ ਅਸੀਂ ਰੱਬ ਸੋਹਣੇ ਅੱਗੇ ਕਰਦੇ ਹਾਂ, ਰੱਬ ਸੋਹਣਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਸਾਰੇ ਵੀਰੇ ਉਹਨਾਂ ਲਈ ਦੁਆ ਲਾਜ਼ਮੀ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਰੱਖੋ ਆਪਣਾ ਖਿਆਲ, ਅੱਲਾ ਹਾਫਿਜ਼।